ਕਿਹੋ ਜਿਹਾ ਮਨ ਹੋ ਰਿਹਾ, ਕਿਉਂਕਿ ਨਾਲ ਤੁਸੀਂ ਉਹਨਾਂ ਦੇ ਰਹਿੰਦੇ ਸੀਗੇ, ਚੌਵੀ ਘੰਟੇ ਨਾਲ ਰਹਿਣਾ?
ਸਾਡੇ ਡਿਪਾਰਟਮੈਂਟ ਨੂੰ ਬਹੁਤ ਘਾਟਾ ਜਿਹੜਾ ਪਿਆ, ਕਿਉਂਕਿ ਡਾਕਟਰ ਭੱਲਾ ਮੇਰੇ ਸੀਨੀਅਰ ਸੀਗੇ, ਚਾਰ ਸਾਲ ਮੇਰੇ ਤੋਂ ਸੀਨੀਅਰ ਸੀਗੇ। ਮੈਂ ਬੀਐਸਸੀ ਕਰਦਾ ਸੀ, ਉਹ ਐਮਐਸਸੀ ਕਰਦੇ ਸੀਗੇ। ਉਸ ਤੋਂ ਬਾਅਦ ਫਿਰ ਇੱਥੇ, ਕਿਉਂਕਿ ਇੱਥੇ ਪੜ੍ਹੇ, ਐਮਐਸਸੀ ਕੀਤੀ ਆ, ਪੀਐਚਡੀ ਕਰਕੇ ਫਿਰ ਇੱਥੇ ਹੈੱਡ ਆਫ the department ਸਾਡੇ ਜਿਹੜੇ ਆ ਐਕਸਟੈਂਸ਼ਨ ਦੇ ਰਹੇ ਆ। ਯੂਨੀਵਰਸਿਟੀ ਦਾ ਇੱਕ ਉਹ ਬ੍ਰਾਂਡ ਐਂਬੈਸਡਰ ਸੀਗੇ, ਜਿੱਥੇ ਉਹਨਾਂ ਨੇ ਫਿਲਮਾਂ ਦੇ ਵਿੱਚ, ਆਪਾਂ ਕਹਿੰਦੇ ਸਾਰੇ ਸੰਸਾਰ ਦੇ ਵਿੱਚ ਉਹਨਾਂ ਨੇ ਆਪਣਾ ਨਾਮ ਨਾ ਖੱਟਿਆ। ਸੋ ਯੂਨੀਵਰਸਿਟੀ ਦੇ ਨਾਂ ਨੂੰ ਵੀ ਉਹਨਾਂ ਬੜਾ ਰੋਸ਼ਨ ਕੀਤਾ। ਬੱਚਿਆਂ ਦੇ ਜਦੋਂ ਕਲਾਸਾਂ ਲਾਉਂਦੇ ਸੀਗੇ, ਬੱਚੇ ਬੜਾ ਉਹਨਾਂ ਦੇ ਇੰਜੋਏ ਕਰਦੇ ਸੀਗੇ, ਕਿਉਂਕਿ ਉਹ ਉਹਨਾਂ ਦਾ ਪੜ੍ਹਾਉਣ ਦਾ ਤਰੀਕਾ ਹੀ ਅਲੱਗ ਸੀਗਾ। ਨਾਲ ਬੱਚਿਆਂ ਨੂੰ ਹਸਾ ਵੀ ਜਾਣਾ, ਨਾਲੇ ਉਹਨਾਂ ਨੂੰ ਪੜ੍ਹਾ ਵੀ ਜਾਣਾ ਆਪਣਾ ਇਹ ਆ।
ਤੁਹਾਡੇ ਪ੍ਰਤੀ ਜਾਂ ਹੋਰ ਜਿਹੜੇ ਉਹਨਾਂ ਦੇ ਕੁਲੀਗ ਸੀ, ਉਹਨਾਂ ਦੇ ਪ੍ਰਤੀ ਸੁਭਾਅ ਕਿੱਦਾਂ ਦਾ ਸੀਗਾ? ਕਹਿੰਦੇ ਬੜੇ ਹਸਮੁਖ ਸੀਗੇ ਉਹ।
ਗੱਲ ਕਰਨ ਦਾ ਤਰੀਕਾ ਤਾਂ ਤੁਹਾਨੂੰ ਪਤਾ ਹੀ ਹੈ, ਬਹੁਤ ਵਧੀਆ ਸੀਗਾ, ਬੜੇ ਡਾਊਨ ਟੂ ਅਰਥ ਸੀਗੇ।
Ludhiana Times ਦੇ ਨਾਲ ਜੁੜੇ ਹੋ, ਮੈਂ ਹਾਂ ਅਭਿਸ਼ੇਕ ਜਲੋਟਾ। ਅੱਜ ਪੰਜਾਬੀ ਇੰਡਸਟਰੀ ਨੂੰ ਬੜਾ ਵੱਡਾ ਘਾਟਾ ਪਿਆ। ਜਸਵਿੰਦਰ ਭੱਲਾ ਜੋ ਕਮੇਡੀਅਨ ਵੀ ਸੀਗੇ, ਐਕਟਰਸ ਵੀ ਸੀਗੇ, ਤੇ ਉਹਨਾਂ ਨੂੰ ਦਾ ਅੱਜ ਦੇਹਾਂਤ ਹੋ ਗਿਆ। ਦੱਸ ਦਈਏ ਕੁਝ ਦਿਨਾਂ ਤੋਂ ਬਿਮਾਰ ਚੱਲਦੇ ਪਏ ਸੀਗੇ, ਜਿਸ ਦੇ ਕਾਰਨ ਉਹਨਾਂ ਨੂੰ ਹਸਪੀਟਲ ਦੇ ਵਿੱਚ ਵੀ ਦਾਖਲ ਕਰਾਇਆ ਗਿਆ ਸੀਗਾ। ਪਰ ਅੱਜ ਪੰਜਾਬੀ ਜਗਤ ਦੇ ਨਾਲ ਨਾਲ ਪੂਰੇ ਪੰਜਾਬ ਦੇ ਨਾਲ ਪੂਰੇ ਭਾਰਤ ਦੇ ਵਿੱਚ ਸ਼ੋਕ ਲਹਿਰ ਹੈ, ਕਿਉਂਕਿ ਉਹ ਲੋਕਾਂ ਨੂੰ ਹਸਾਉਂਦੇ ਸੀਗੇ। ਇਸ ਦੇ ਨਾਲ ਹੀ ਉਹਨਾਂ ਦੇ ਜਿਹੜੇ ਕੁਲੀਗ ਨੇ ਪੰਜਾਬੀ ਯੂਨੀਵਰਸਿਟੀ ਦੇ ਪੀ ਆਈ ਯੂ ਦੇ ਵਿੱਚ, ਉਹ ਸਾਡੇ ਨਾਲ ਮੌਜੂਦ ਨੇ, ਕਿਉਂਕਿ ਪੰਜਾਬੀ ਯੂਨੀਵਰਸਿਟੀ ਨੂੰ ਵੀ ਸਭ ਤੋਂ ਵੱਡਾ ਘਾਟਾ ਪਿਆ। ਸਰ, ਕਿਵੇਂ ਦੇਖਦੇ ਹੋ, ਪੀ ਆਈ ਯੂ ਨੂੰ ਕਾਫੀ ਵੱਡਾ ਘਾਟਾ ਪਿਆ। ਜਸਵਿੰਦਰ ਭੱਲਾ ਜੀ ਜੋ ਹੱਸਦੇ ਹੀ ਰਹਿੰਦੇ ਸੀ, ਲੋਕਾਂ ਨੂੰ ਵੀ ਉਹਨਾਂ ਨੇ ਕਾਫੀ ਹਸਾਇਆ ਸਟੇਜ ਦੇ ਉੱਤੇ ਚੜ੍ਹ ਕੇ, ਤੇ ਅੱਜ ਕਿ ਕਿਹੋ ਜਿਹਾ ਮਨ ਹੋ ਰਿਹਾ, ਕਿਉਂਕਿ ਨਾਲ ਤੁਸੀਂ ਉਹਨਾਂ ਦੇ ਰਹਿੰਦੇ ਸੀਗੇ, ਚੌਵੀ ਘੰਟੇ ਨਾਲ ਰਹਿਣਾ?
ਦੇਖੋ, ਅੱਜ ਬੜੀ ਦੁੱਖ ਦੀ ਘੜੀ ਹੈ, ਡਾਕਟਰ ਭੱਲਾ ਸਾਡੇ 'ਚ ਨਹੀਂ ਰਹੇ। ਸੋ ਉਹਨਾਂ ਦੇ ਜਾਣ ਨਾਲ ਜਿੱਥੇ ਸਾਰੇ ਸੰਸਾਰ ਨੂੰ ਘਾਟਾ ਪਿਆ, ਯੂਨੀਵਰਸਿਟੀ ਨੂੰ ਅਤੇ ਸਾਡੇ ਡਿਪਾਰਟਮੈਂਟ ਨੂੰ ਬਹੁਤ ਘਾਟਾ ਜਿਹੜਾ ਪਿਆ, ਕਿਉਂਕਿ ਡਾਕਟਰ ਭੱਲਾ ਮੇਰੇ ਸੀਨੀਅਰ ਸੀਗੇ, ਚਾਰ ਸਾਲ ਮੇਰੇ ਤੋਂ ਸੀਨੀਅਰ ਸੀਗੇ। ਮੈਂ ਬੀਐਸਸੀ ਕਰਦਾ ਸੀ, ਉਹ ਐਮਐਸਸੀ ਕਰਦੇ ਸੀਗੇ। ਉਸ ਬਾਅਦ ਕਾਫੀ ਕਹਿ ਲਓ ਫਿਰ, ਕਿਉਂਕਿ ਐਜ ਏ ਸਟੂਡੈਂਟ ਉਹਨਾਂ ਨੂੰ ਦੇਖਿਆ, ਇੱਥੇ ਆਪਣਾ ਕਮੇਡੀ ਕਰਦੇ ਦੇਖਿਆ। ਜਦੋਂ ਵੀ ਯੂਨੀਵਰਸਿਟੀ ਦੇ ਸਾਡੇ ਕੋਈ ਕਾਲਜ ਲੈਵਲ ਫੰਕਸ਼ਨ ਹੋਣਾ ਜਾਂ ਯੂਨੀਵਰਸਿਟੀ ਕਿਸਾਨ ਮੇਲੇ ਲੱਗਦੇ ਸੀਗੇ, ਐਜ ਏ ਐਕਟਿੰਗ ਦੇ ਵਿੱਚ ਉਹ ਉਹਨਾਂ ਦਾ ਮਤਲਬ ਸੀਗਾ। ਉਸ ਤੋਂ ਬਾਅਦ ਫਿਰ ਇੱਥੇ, ਕਿਉਂਕਿ ਇੱਥੇ ਪੜ੍ਹੇ, ਐਮਐਸਸੀ ਕੀਤੀ ਆ, ਪੀਐਚਡੀ ਕਰਕੇ ਫਿਰ ਇੱਥੇ ਹੈੱਡ ਆਫ the department ਸਾਡੇ ਜਿਹੜੇ ਆ ਐਕਸਟੈਂਸ਼ਨ ਦੇ ਰਹੇ ਆ। ਸਾਢੇ ਚਾਰ ਸਾਲ ਉਹਨਾਂ ਨੇ ਡਿਪਾਰਟਮੈਂਟ ਨੂੰ ਜਿਹੜਾ ਲੀਡ ਕੀਤਾ। ਉਸ ਤੋਂ ਬਾਅਦ ਦੋ ਹਜ਼ਾਰ ਵੀਹ ਦੇ ਵਿੱਚ, ਨਵੰਬਰ ਦੋ ਹਜ਼ਾਰ ਵੀਹ ਦੇ ਵਿੱਚ ਉਹਨਾਂ ਤੋਂ ਬਾਅਦ ਜਦੋਂ ਉਹਨਾਂ ਟਰਮ ਖਤਮ ਹੋ ਗਈ, ਉਸ ਤੋਂ ਬਾਅਦ ਫਿਰ ਮੈਂ as a head of the department ਜਿਹੜਾ ਉੱਥੇ ਆਪਣੇ ਰਿਹਾ। ਸੋ ਕਿਉਂਕਿ ਯੂਨੀਵਰਸਿਟੀ ਦਾ ਇੱਕ ਉਹ ਬ੍ਰਾਂਡ ਐਂਬੈਸਡਰ ਸੀਗੇ, ਜਿੱਥੇ ਉਹਨਾਂ ਨੇ ਫਿਲਮਾਂ ਦੇ ਵਿੱਚ, ਆਪਾਂ ਕਹਿੰਦੇ ਸਾਰੇ ਸੰਸਾਰ ਦੇ ਵਿੱਚ ਉਹਨਾਂ ਨੇ ਆਪਣਾ ਨਾਮ ਨਾ ਖੱਟਿਆ। ਸੋ ਯੂਨੀਵਰਸਿਟੀ ਦੇ ਨਾਂ ਨੂੰ ਵੀ ਉਹਨਾਂ ਬੜਾ ਰੋਸ਼ਨ ਕੀਤਾ। ਉਹਦੇ ਨਾਲ ਨਾਲ ਸਾਡਾ ਕਿਉਂਕਿ ਡਿਪਾਰਟਮੈਂਟ ਜਿਹੜਾ ਕਿ ਉਹ ਸਭ ਸਾਡੇ ਡਿਪਾਰਟਮੈਂਟ ਦੇ ਵਿੱਚ ਪ੍ਰੋਫੈਸਰ ਸੀਗੇ, ਹੈੱਡ ਆਫ the department ਰਹੇ। ਸੋ ਉਹਦੇ 'ਚ ਕਹਿ ਲਓ ਵੀ ਸਾਡਾ ਵੀ ਉਹਦੇ ਨਾਲ ਨਾਲ ਕਹਿ ਲਓ ਵੀ ਜਿੱਥੇ ਯੂਨੀਵਰਸਿਟੀ ਦਾ, ਉੱਥੇ ਨਾਲ ਨਾਲ ਡਿਪਾਰਟਮੈਂਟ ਦਾ ਨਾਮ ਵੀ ਜਿਹੜਾ ਹਮੇਸ਼ਾ ਉਹਨਾਂ ਦੇ ਨਾਲ ਨਾਲ ਚੱਲਦਾ ਸੀਗਾ। ਸੋ ਸਾਨੂੰ ਮਾਣ ਸੀਗਾ ਵੀ ਉਹ ਸਾਡੇ ਡਿਪਾਰਟਮੈਂਟ ਦੇ ਹੈੱਡ ਆਫ the department ਜਾਂ ਇੱਥੋਂ ਪੜ੍ਹੇ ਆ।
ਹਾਂ, ਜਿੱਥੇ ਯੂਨੀਵਰਸਿਟੀ ਮਾਣ ਸੀ, ਸਾਨੂੰ ਵੀ ਮਾਣ ਸੀਗਾ। ਸੋ ਉਹਨਾਂ ਦੇ ਜਾਣ ਨਾਲ ਕਹਿ ਲਓ, ਦੇਖੋ, ਭਾਵੇਂ ਆਪਾਂ ਕਹਿ ਸਕਦੇ ਹਾਂ ਵੀ ਸੰਸਾਰ ਨੂੰ ਸਾਰਿਆਂ ਨੂੰ ਘਾਟਾ ਪਿਆ, ਯੂਨੀਵਰਸਿਟੀ ਨੂੰ ਬਹੁਤ ਘਾਟਾ ਪਿਆ, ਸਾਡੇ ਬ੍ਰੈਂਡ ਐਂਬੈਸਡਰ ਸੀਗੇ। ਸੋ ਉਹਦੇ ਨਾਲ ਜਿਹੜਾ ਉਹਨਾਂ ਦਾ ਲੋਕਾਂ ਦੇ ਨਾਲ ਜਾਂ ਰਾਬਤਾ ਸੀਗਾ, ਹੈੱਡ ਆਫ the department ਵੀ ਜਦੋਂ ਪਿੰਡਾਂ 'ਚ ਜਾਂਦੇ ਸੀਗੇ, ਲੋਕ ਉਹਨਾਂ ਨੂੰ ਬੜਾ ਪਸੰਦ ਕਰਦੇ ਸੀਗੇ, ਚਾਅ ਹੁੰਦਾ ਸੀ ਲੋਕਾਂ ਦੇ ਵਿੱਚ ਵੀ ਡਾਕਟਰ ਭੱਲਾ ਆ ਰਹੇ ਆ, ਅਤੇ ਲੋਕ ਬਹੁਤ ਇਕੱਠੇ ਕਹਿ ਲਓ ਹੁੰਦੇ ਸੀਗੇ। ਆਪਣਾ ਇਹ ਆ, ਬੱਚਿਆਂ ਦੇ ਜਦੋਂ ਕਲਾਸਾਂ ਲਾਉਂਦੇ ਸੀਗੇ, ਬੱਚੇ ਬੜਾ ਉਹਨਾਂ ਦੇ ਇੰਜੋਏ ਕਰਦੇ ਸੀਗੇ, ਕਿਉਂਕਿ ਉਹ ਉਹਨਾਂ ਦਾ ਪੜ੍ਹਾਉਣ ਦਾ ਤਰੀਕਾ ਹੀ ਅਲੱਗ ਸੀਗਾ। ਨਾਲੇ ਬੱਚਿਆਂ ਨੂੰ ਹਸਾ ਵੀ ਜਾਣਾ, ਨਾਲੇ ਉਹਨਾਂ ਨੂੰ ਪੜ੍ਹਾ ਵੀ ਜਾਣਾ, ਆਪਣਾ ਇਹ ਆ, ਅਤੇ ਬੱਚੇ ਸ਼ੌਂਕ ਦੇ ਨਾਲ ਕਹਿ ਲਓ ਵੀ ਸੀਗੇ। ਸੋ ਉਹਨਾਂ ਦੀ ਜਿਹੜੀਆਂ ਉਹ ਕਹਿ ਲਓ ਵੀ ਕੁਆਲਿਟੀਆਂ ਜਾਂ ਉਹ ਇਹ ਸੀਗੀਆਂ, ਭਾਵੇਂ ਚੱਲ ਅੱਜ ਸਾਡੇ 'ਚ ਨਹੀਂ ਰਹੇ, ਪਰ ਉਹਨਾਂ ਦੀ ਜਿਹੜੀ ਯੂਨੀਵਰਸਿਟੀ ਨੂੰ ਦੇਣ ਜਾਂ ਡਿਪਾਰਟਮੈਂਟ ਨੂੰ ਦੇਣ ਜਾਂ ਉਹਨਾਂ ਦੇ ਜਿਹੜੇ ਕੰਮ ਕੀਤੇ ਜਾਂ ਉਹਨਾਂ ਨੇ ਫਿਲਮਾਂ 'ਚ ਕੰਮ ਕੀਤਾ, ਉਹ ਹਮੇਸ਼ਾ ਜਿਹੜੇ ਆ ਉਹ ਯਾਦ ਰਹਿਣਗੇ।
ਉਹਨਾਂ ਦਾ ਤੁਹਾਡੇ ਪ੍ਰਤੀ ਜਾਂ ਹੋਰ ਜਿਹੜੇ ਉਹਨਾਂ ਦੇ ਕੁਲੀਗ ਸੀ, ਉਹਨਾਂ ਦੇ ਪ੍ਰਤੀ ਸੁਭਾਅ ਕਿੱਦਾਂ ਦਾ ਸੀਗਾ? ਕਹਿੰਦੇ ਬੜੇ ਹਸਮੁਖ ਸੀਗੇ ਉਹ।
ਦੇਖੋ, ਇੱਕ ਤਾਂ ਇਹ ਸੀ ਕੋਈ ਪਿੰਡਾਂ ਨੂੰ ਬਿਲੋਂਗ ਕਰਦੇ ਸੀਗੇ, ਦੂਜਾ ਇਹ ਵੀ ਸਾਡੀ ਯੂਨੀਵਰਸਿਟੀ ਜਿਹੜੀ ਹੈ ਖੇਤੀ ਯੂਨੀਵਰਸਿਟੀ, ਇਹ ਸਾਡੇ ਕਿਸਾਨਾਂ ਨਾਲ ਸਿੱਧਾ ਰਾਬਤਾ, ਇੱਥੇ ਕਿਸਾਨਾਂ ਦੇ ਨਾਲ ਹੀ ਸਾਡਾ ਡੇ ਟੂ ਡੇ ਜਿਹੜਾ ਹੁੰਦਾ। ਉਸ ਤੋਂ ਇਲਾਵਾ ਜਿਹੜੇ ਸਾਡੇ ਕਿਉਂਕਿ ਐਕਸਟੈਂਸ਼ਨ ਡਿਪਾਰਟਮੈਂਟ, ਐਕਸਟੈਂਸ਼ਨ ਦਾ ਕੰਮ ਹੀ ਪਸਾਰ ਦਾ ਕੰਮ ਹੈ, ਕਿਸਾਨਾਂ ਦੇ ਨਾਲ ਜਿਹੜਾ ਕੰਮ ਆ ਉਹਨਾਂ ਦਾ ਰਾਬਤਾ। ਸੋ ਉਹ ਇੱਥੇ ਉਹ ਹੈ ਭਾਵੇਂ ਠੀਕ ਹੈ ਫਿਲਮਾਂ 'ਚ ਕੰਮ ਕਰਦੇ ਸੀ, ਕਮੇਡੀਅਨ ਕਰਦੇ ਸੀਗੇ, ਪਰ ਜਦੋਂ ਪਿੰਡਾਂ 'ਚ ਜਾਂਦੇ ਸੀ ਲੋਕਾਂ ਨੂੰ ਉੱਥੇ ਐਜ ਇੱਕ ਪ੍ਰੋਫੈਸਰ ਕਹਿ ਲਓ ਵੀ ਜਾਂਦੇ ਸੀਗੇ, ਅਤੇ ਉਹ ਮਤਲਬ ਕਦੇ ਉਹਨਾਂ ਨੂੰ ਲੋਕਾਂ ਨੂੰ ਇਹ ਨਹੀਂ ਹੁੰਦਾ ਸੀ ਅਸੀਂ ਕਿਸੇ ਕਮੇਡੀਅਨ ਨੂੰ ਮਿਲ ਰਹੇ ਹਾਂ। ਸੋ ਉੱਥੇ ਇੱਕ ਜਿੱਦਾਂ ਇੱਕ ਅਸੀਂ ਬਾਕੀ ਨਾਲ ਸਾਇੰਟਿਸਟ ਜਾਂਦੇ ਸੀ, ਉਸ ਤਰੀਕੇ ਨਾਲ ਲੋਕਾਂ 'ਚ ਵਿਚਰਦੇ ਸੀਗੇ। ਬੜਾ ਸਿੰਪਲ ਉਹਨਾਂ ਦਾ ਸੀਗਾ ਗੱਲ ਕਰਨ ਦਾ ਤਰੀਕਾ, ਤਾਂ ਤੁਹਾਨੂੰ ਪਤਾ ਹੀ ਹੈ, ਬਹੁਤ ਵਧੀਆ ਸੀਗਾ, ਬੜੇ ਡਾਊਨ ਟੂ ਅਰਥ ਸੀਗੇ, ਮਤਲਬ ਕੋਈ ਇੱਦਾਂ ਨਹੀਂ ਸੀਗਾ।
ਕਹਿੰਦੇ ਬੰਦੇ ਦੀ ਯਾਦਾਂ ਰਹਿ ਜਾਂਦੀਆਂ ਵਾ, ਬੰਦਾ ਚਲਾ ਜਾਂਦਾ ਪਰ ਯਾਦਾਂ ਰਹਿ ਜਾਂਦੀਆਂ। ਕੋਈ ਇਹੋ ਜਿਹੀ ਯਾਦ ਜੋ ਜਸਵਿੰਦਰ ਭੱਲਾ ਦੀ ਹੁਣ ਆਉਂਦੀ ਹੋਵੇ?
ਦੇਖੋ, ਉਹਨਾਂ ਦੇ ਤਾਂ ਜਦੋਂ ਵੀ ਕਹਿ ਲਓ ਵੀ ਜਦੋਂ ਵੀ ਇੱਥੇ ਸਾਡੇ ਕੋਲ ਆਉਂਦੇ ਸੀਗੇ ਅਤੇ ਉਹ ਸਾਨੂੰ ਉਹਨਾਂ ਦੇ ਜਿਹੜੀ ਫਿਲਮਾਂ 'ਚ ਕੰਮ ਕੀਤੇ, ਉਹਨਾਂ ਦੇ ਜਿਹੜੇ ਰੋਲ ਕੰਮ ਕੀਤੇ ਆ, ਰੋਲ ਉਹਨਾਂ ਦੇ ਆ, ਭਾਵੇਂ ਛਣਕਾਟਾ ਜਾਂ ਹੋਰ ਜਿਹੜੇ ਫਿਲਮਾਂ 'ਚ ਉਹਨਾਂ ਨੇ ਬਹੁਤ ਅੱਛੇ ਜਿਹੜੇ ਰੋਲ ਕੀਤੇ ਆ, ਉਹ ਮੇ ਉਹ ਤੁਹਾਨੂੰ ਇੱਕ ਪੁਰਾਣਾ ਤੁਹਾਡਾ ਦਿਮਾਗ ਜਿਹੜਾ ਨਾ ਉਹ ਆਟੋਮੈਟਿਕ ਉਹਨਾਂ ਨੂੰ ਦੇਖ ਕੇ ਤੁਹਾਨੂੰ ਉਹ ਫਿਲਮ ਦਾ ਸੀਨ ਯਾਦ ਆ ਜਾਂਦਾ ਸੀ, ਤੁਹਾਨੂੰ ਆਪਣੇ ਆਪ ਹੀ ਹਾਸਾ ਜਿਹੜਾ ਉਹ ਉਹਨਾਂ 'ਤੇ ਆ ਜਾਂਦਾ ਸੀਗਾ। ਬਾਕੀ ਜਦੋਂ ਵੀ ਉਹ ਇੱਥੇ ਬੈਠਦੇ ਸੀਗੇ, ਕੋਈ ਨਾ ਕੋਈ ਉਹਨਾਂ ਨੇ ਇਹੋ ਜਿਹੀ ਗੱਲ ਕਰ ਜਾਣੀ ਵੀ ਜਿਹੜੀ ਤੁਹਾਨੂੰ ਹਸਾ ਵੀ ਜਾਂਦੇ ਸੀਗੇ ਅਤੇ ਨਾਲੇ ਤੁਹਾਨੂੰ ਯਾਦ ਵੀ ਰਹਿੰਦੀ ਸੀ।
ਤੇ ਕੋਈ ਆਖਰਲੀ ਗੱਲ ਕਹੀ ਹੋਵੇ ਜਦੋਂ ਆਖਰਲੇ ਦਿਨਾਂ ਦੇ ਵਿੱਚ, ਕਿਉਂਕਿ ਕਾਫੀ ਦਿਨਾਂ ਤੋਂ ਕਹਿੰਦੇ ਬਿਮਾਰ ਚੱਲ ਰਹੇ ਸੀਗੇ, ਜੋ ਆਖਰੀ ਵਾਰ ਤੁਸੀਂ ਮਿਲੇ ਹੋ ਉਦੋਂ ਕੋਈ ਗੱਲ ਹੋਈ ਹੋਵੇ ਉਹਨਾਂ ਨਾਲ ਐਸੀ?
ਨਹੀਂ, ਕੋਈ ਇੱਦਾਂ ਨਹੀਂ, ਮਤਲਬ ਜਿੱਦਾਂ ਡਿਪਾਰਟਮੈਂਟ ਆਉਂਦੇ ਸੀਗੇ, ਜਦੋਂ ਉਹ ਜਦੋਂ ਵੀ ਉਹਨਾਂ ਨੇ ਆਉਣਾ, ਅਸੀਂ ਸਾਰੇ ਇਕੱਠੇ ਹੋ ਜਾਂਦੇ ਸੀਗੇ, ਚਾਹ ਪੀਂਦੇ ਸੀ ਉਹਨਾਂ ਨਾਲ, ਅਤੇ ਉਹ ਜਦੋਂ ਜਨਰਲ ਗੱਲਾਂ ਹੁੰਦੀਆਂ ਸੀਗੀਆਂ ਆਪਣੇ ਕੋਈ ਜ਼ਿਆਦਾ ਮਤਲਬ ਉੱਦਾਂ ਨਹੀਂ ਕੋਈ।
ਤੇ ਹੁਣ ਜਸਵਿੰਦਰ ਭੱਲਾ ਦਾ ਜਿਹੜਾ ਦੇਹਾਂਤ ਹੋ ਗਿਆ, ਉਸ ਤੋਂ ਬਾਅਦ ਪੰਜਾਬੀ ਜਗਤ ਨੂੰ ਤਾਂ ਘਾਟਾ ਪਿਆ ਹੀ ਹੈ, ਪੰਜਾਬੀ ਇੰਡਸਟਰੀ ਨੂੰ ਵੀ ਘਾਟਾ ਪਿਆ। ਪਰਿਵਾਰ ਦੇ ਕੀ ਹਾਲਾਤ ਹੈ? ਕੋਈ ਗੱਲ ਹੋਈ ਪਰਿਵਾਰ ਦੇ ਨਾਲ?
ਨਹੀਂ, ਪਰਿਵਾਰ ਦੇ ਉਹਨਾਂ ਦਾ ਬੇਟਾ ਸਾਡੇ ਕੋਲ ਤਿੰਨ ਚਾਰ ਦਿਨ ਪਹਿਲੇ ਹੀ ਡਿਪਾਰਟਮੈਂਟ ਹੋ ਕੇ ਗਿਆ ਸੀਗਾ, ਮਿਲ ਕੇ ਗਿਆ ਸੀਗਾ ਅਤੇ ਠੀਕ ਸੀਗੇ। ਮਤਲਬ ਉਦੋਂ ਉਹਨਾਂ ਕੋਈ ਇੱਦਾਂ ਨਹੀਂ ਸੀਗਾ ਵੀ ਐਡੀ ਜਲਦੀ ਸਾਨੂੰ ਚਲੇ ਜਾਣਗੇ, ਠੀਕ ਆ, ਐਡਮਿਟ ਸੀਗੇ ਜਾਂ ਉਹਨਾਂ ਦੀ ਪਿਛਲੇ ਕਿਉਂਕਿ ਸਾਲ ਦੇ ਵਿੱਚ ਉਹਨਾਂ ਨੂੰ ਕਾਫੀ ਕੁਛ ਕੰਪਲੀਕੇਸ਼ਨਾਂ ਸੀਗੀਆਂ, ਟਰੀਟਮੈਂਟ ਉਹਨਾਂ ਦੀ ਚੱਲ ਰਹੀ ਸੀਗੀ, ਪਰ ਮਤਲਬ ਜੋ ਉਹਨਾਂ ਦਾ ਬੇਟੇ ਆ, ਉਹ ਸਾਨੂੰ ਕਹਿ ਰਹੇ ਸੀਗੇ ਵੀ ਠੀਕ ਆ, ਪਰ ਇਹ ਇੰਨਾ ਨਹੀਂ ਸੀਗਾ ਵੀ ਐਡੀ ਜਲਦੀ ਸਾਨੂੰ ਉਹ ਵਿਛੋੜਾ ਜਿਹੜਾ ਉਹ ਦੇ ਜਾਣਗੇ।
ਤੇ- ਤੇ ਹੁਣ ਸੰਸਕਾਰ ਲੁਧਿਆਣਾ ਹੀ ਹੋ ਰਿਹਾ ਜਾਂ ਚੰਡੀਗੜ੍ਹ ਘਰ ਉਹਨਾਂ ਦਾ?
ਨਹੀਂ, ਮੋਹਾਲੀ ਉਹਨਾਂ ਦੇ।
ਮੋਹਾਲੀ ਦੇ ਵਿੱਚ ਹੀ ਕੀਤਾ ਜਾਊਗਾ।
ਹਾਂਜੀ, ਹਾਂ, ਮੋਹਾਲੀ।
ਤੇ ਪੀਏਯੂ ਵੱਲੋਂ ਕਿਸ ਤਰੀਕੇ ਦਾ ਕੋਈ ਸ਼ਰਧਾਂਜਲੀ ਸਮਾਗਮ ਰੱਖਿਆ ਜਾ ਰਿਹਾ ਹੁਣ ਆਉਣ ਵਾਲੇ ਟਾਈਮ?
ਹਾਂ, ਨਹੀਂ, ਉਹ ਯੂਨੀਵਰਸਿਟੀ, ਸਾਡੇ ਯੂਨੀਵਰਸਿਟੀ ਲੈਵਲ 'ਤੇ ਮੰਨ ਜੋ ਸਾਡੇ ਵਾਈਸ ਚਾਂਸਲਰ ਸਾਹਿਬ ਜਾਂ ਰਜਿਸਟਰ ਸਾਹਿਬ, ਉਹ ਇੱਕ ਯੂਨੀਵਰਸਿਟੀ ਫੈਕਲਟੀ ਦਾ ਜਿਹੜਾ ਕੰਡੋਲੈਂਸ ਕਰਦੇ ਆ, ਉਹ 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 ਯੂਨੀਵਰਸਿਟੀ ਪਲਾਨ ਕਰਦੇ ਆ।
ਉਹ ਹੋਊਗਾ। ਠੀਕ।
ਹਾਂਜੀ।
ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਯੂਨੀਵਰਸਿਟੀ ਨੂੰ ਵੀ ਕਾਫੀ ਵੱਡਾ ਘਾਟਾ ਪਿਆ, ਕਿਉਂਕਿ ਕਾਫੀ ਹਸਮੁਖ ਸੀਗੇ ਤੇ ਨਾਲ ਨਾਲ ਸਟੂਡੈਂਟਸ ਨੂੰ ਜਿਹੜਾ ਪੜ੍ਹਾਉਂਦੇ ਸੀਗੇ, ਲੋਕਾਂ ਨੂੰ ਅਵੇਅਰ ਕਰਦੇ ਸੀਗੇ ਖੇਤੀਬਾੜੀ ਦੇ ਲਈ, ਉਹ ਹੁਣ ਕਿਤੇ ਨਾ ਕਿਤੇ ਘਾਟਾ ਰਹੇਗਾ। ਪੰਜਾਬੀ ਇੰਡਸਟਰੀ ਜਗਤ ਨੂੰ ਵੀ ਘਾਟਾ ਹੈ ਤੇ ਆਮ ਜਿਹੜੇ ਉਹਨਾਂ ਦੇ ਚਾਹਵਾਨ ਹੈ ਉਹਨਾਂ ਨੂੰ ਵੀ ਕਾਫੀ ਵੱਡਾ ਘਾਟਾ ਪਿਆ। ਲੁਧਿਆਣਾ ਤੋਂ ਕੈਮਰਾ ਪਰਸਨ ਬਲਵਿੰਦਰ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, Ludhiana Times.